ਲਓ ਜੀ ਤਿਆਰੀਆਂ ਚੱਲ ਪਈਆਂ ਤੇ ਇਹ ਤਿਆਰੀਆਂ ਅੱਜ ਤੀਸਰੀ ਵਾਰ ਚੱਲੀਆਂ ਨੇ ਹਨਾ ਤੇ ਆਹ ਦੇਖ ਲਓ ਤੁਸੀਂ ਪੰਜਾਬ ਦਾ ਪੁੱਤ ਰਹਾ ਕਰੋ ਇਹ ਇਹਨਾਂ ਨੇ 22 ਹੋਰਾਂ ਨੇ ਜਿਹੜਾ ਇਹ ਸਾਧਨ ਹੈ ਆਪਣਾ ਠੀਕ ਹੈ ਛੋਟਾ ਟਰੱਕ ਹੈ ਇਹਦੇ ਉੱਤੇ ਲਾਤਾ ਡਾਕਟਰ ਹੋਰਾਂ ਨੇ ਤੇ ਬਾਕੀ ਇਹਨਾਂ ਨਾਲ ਮੈਂ ਗੱਲ ਕਰ ਲੈਣਾ ਮੈਨੂੰ ਲੱਗਦਾ ਅੱਜ ਆਪਾਂ ਨੇ ਤੀਜੀ ਵਾਰੀ ਤਿਆਰੀ ਕਰੀ ਹੈ ਨਾ ਆਪਾਂ ਨੇ ਕਿੱਦੂ ਭਾਈ ਨੂੰ ਲੈ ਜਾਉਂਦੇ ਤੀਜੀ ਵਾਰ ਕਰੀ ਹੈ ਠੀਕ ਹੈ ਤੇ ਲੋਕ ਵੀ ਆਈ ਜਾਂਦੇ ਨੇਗੇ ਹਨਾ ਜਿਵੇਂ ਕਿ ਜਥੇਬੰਦੀਆਂ ਦੀ ਕਾਲਤੀ ਵੀ ਪਿੰਡ ਕੋਟ ਦੁਨੇ ਅੱਜ ਇਕੱਠੇ ਹੋਣ ਪਤਾ ਹੀ ਪਿਆਰ ਬਹੁਤ ਲੋਕ ਬਹੁਤ ਆ ਚੁੱਕੇ ਤੇ ਇਧਰ ਤੁਸੀਂ ਇਹਦੇ ਚ ਕੀ ਗੱਦੇ-ਕੁੱਦੇ ਲਾਏ ਹੋਏ ਨੇ ਇਸ ਸਟੇਜ ਬਣਾਈ ਜੰਦਰ ਹਾਂ ਸਟੇਜ ਬਣਾਈ ਅੱਛਾ ਸਟੇਜ ਬਣਾਈ ਹੈ ਇਧਰਲੇ ਪਾਸੇ ਠੀਕ ਹੈ ਪੌੜੀ ਲਾਤੀ ਇਧਰ ਤੇ ਉੱਪਰ ਜੇ ਮੰਨ ਕੇ ਚੱਲੋ ਵੀ ਬਾਈ ਉੱਪਰਲੇ ਪਾਸੇ ਖੜ ਜੂਗਾ ਹਾਂ ਹਾਂ ਠੀਕ ਹੈ ਨਾਲ ਜਥੇਬੰਦੀਆਂ ਦੇ ਹੋਰ ਮੋਤਮਾਰ ਜਿਹੜੇ ਬੰਦੇ ਹੈਗੇ ਨੇ ਠੀਕ ਹੈ ਠੀਕ ਹੈ ਉਹ ਬਹਿ ਜਾਣਗੇ ਤੇ ਬਾਕੀ ਤੇ ਜਿਹੜੇ ਆਪਣੀ ਲੋਕ ਪਿਆਰ ਆ ਕਰਦੇ ਆ ਭਾਈ ਇਹ ਕੰਟਰ ਜੀ ਬਾਈ ਨੂੰ ਹੀ ਲੈ ਕੇ ਆਉਣ ਵਾਸਤੇ ਕੀਤਾ ਤੇ ਆ ਹਾਂਜੀ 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 ਬਿਲਕੁਲ ਤੇ ਅੱਜ ਜਿਵੇਂ ਕਾਲ ਸੀ ਜਥੇਬੰਦੀਆਂ ਦੀ ਲੱਖੇ ਸਦਾ ਨੇ ਵਰਗਿਆਂ ਦੀ ਹਨਾ ਵੀ ਪਿੰਡ ਕੋਟ ਦੁੰਨੇ ਦੇ ਵਿੱਚ ਇਕੱਠ ਹੈ ਆਪਾਂ ਪਿੰਡ 'ਚ ਰੱਖਣਾ ਹੈ ਉਹਦੇ ਸਬੰਧਤ ਕੋਈ ਗੱਲਬਾਤ ਲੋਕ ਲੱਗ ਗਏ ਹੁਣ ਹੁਣ ਸਵੇਰ ਤੋਂ ਆਈ ਜਾਂਦੇ ਟਰਾਲੀਆਂ ਆਈ ਜਾਂਦੇ ਲੋਕ ਪਬਲਿਕ ਆ ਜਾਂਦੀ ਹੈ ਖੰਗ ਤਾਂ ਠੀਕ ਹੈ ਤੇ ਉੱਥੇ ਹੋਊਗੀ ਸਾਰੀ ਗੱਲਬਾਤ ਅੱਗੇ ਕਰਨਾ ਕੀ ਹੈ ਵੀ ਫਿਰ ਕਿਉਂਕਿ ਅੱਜ ਆਪਾਂ ਤੀਜੀ ਵਾਰ ਤਿਆਰੀ ਕਰ ਲਈ ਅੱਜ ਤਾਂ ਆਪਾਂ ਲੈ ਕੇ ਹੀ ਆਣਾ ਹੈ ਠੀਕ ਚਾਹੇ ਪਿਆਰ ਨਾਲ ਪਿਆਰ ਨਹੀਂ ਆਉ ਜੀ ਠੀਕ ਹੈ ਪਿਆਰ ਨਾਲ ਪਿਆਰ ਨਾਲ ਇਹਦੇ ਤੇ ਸਟੇਜ ਲੱਗ ਕੇ ਆਊਗਾ ਬਾਈ ਜੀ ਕਿੰਨੇ ਕ ਵਜੇ ਤੱਕ ਚਾਂਸ ਹੋ ਸਕਦੇ ਨੇ ਤੁਹਾਡੇ ਹਿਸਾਬ ਨਾਲ ਵੀ ਹੋਣ ਦੇ ਕੋਈ ਤਾਂ ਸਰਕਾਰ ਦੇ 66 66 ਦੇ ਦੋ ਵੀ 66 ਦੇ 2.5 ਵੀ ਤਨੂੰ ਵੀ ਵਸਾਦੇ ਨੇ ਠੀਕ ਹੈ ਮੰਨ ਕੇ ਚੱਲੋ ਵੀ ਪ੍ਰਕਿਰਿਆ ਪਰਚੇ ਰੱਦ ਕਰਕੇ ਆਉਗੀ ਹਾਂਜੀ ਪੂਰੀ ਹੋਊਗੀ ਠੀਕ ਹੈ ਜਿਵੇਂ ਚੱਲ ਰਹੀ ਹੈ ਇੱਕੇ ਪਰਚਾ ਬਾਕੀ ਬਚਿਆ ਹੋਇਆ ਹਾਂਜੀ ਇਹ ਹੀ ਰਹਿਦਾ ਮਹਾਲੀ ਵਾਲਾ ਮਹਾਲੀ ਵਾਲਾ ਪਰਚਾ ਠੀਕ ਹੈ ਅੱਜ ਪੂਰੇ ਪੂਰੇ ਚਾਂਸ ਨੇ ਭਾਨੇ ਸਿੱਧੂ ਬਾਈ ਦੇ ਰਿਹਾ ਹੋ ਕੇ ਆਉਣ ਦੇ ਪਰਚੇ ਰੱਦ ਹੋ ਕੇ ਤੇ ਇੱਧਰ ਤਿਆਰੀਆਂ ਚੱਲ ਰਹੀਆਂ ਨੇ ਤੇ ਹਲਕਾ ਜਿਹਾ ਤੁਹਾਨੂੰ ਮੈਂ ਘਰੇ ਵੀ ਦਿਖਾ ਦਾਨਾ ਵੀ ਘਰੇ ਵੀ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਤੀਸਰੀ ਵਾਰ ਅੱਜ ਦਵਾਰੇ ਲੋਕਾਂ ਵਾਸਤੇ ਲੰਗਰ ਪਾਣੀ ਤਿਆਰ ਹੋਈ ਜਾਂਦਾ ਹੈਗਾ ਠੀਕ ਹੈ ਇਧਰਲੇ ਪਾਸੇ ਲੱਗੇ ਹੋਏ ਨੇ ਬੈਠੇ ਵੀ ਨੇ ਲੋਕ ਤੇ ਉਧਰਲੇ ਪਾਸੇ ਬੱਸ ਅੱਡੇ ਤੇ ਉਧਰ ਤੁਹਾਨੂੰ ਦਿਖਾਵਾਂਗੇ ਜਾ ਕੇ ਜਿਹੜਾ ਮੇਨ ਅੱਡ ਹੈਗਾ ਵੀ ਉੱਥੇ ਵੀ ਲੋਕ ਪਹੁੰਚੇ ਹੋਣਗੇ ਤੇ ਇਧਰ ਵੀ ਗੱਡੀਆਂ ਲੱਗੀਆਂ ਖੜੀਆਂ ਨੇ ਆਹ ਦੇਖ ਲਓ ਤੁਸੀਂ ਤਿੰਨ ਨੰਬਰਦਾਰ ਸਾਹਿਬ ਆ ਗਏ ਇਹਨਾਂ ਨਾਲ ਵੀ ਗੱਲ ਕਰ ਲੈਣੇ ਨੰਬਰਦਾਰ ਸਾਹਿਬ ਕੀ ਹਾਲ ਨੇ ਜੀ ਠੀਕ ਹੋ ਅੱਜ ਤੀਜੀ ਵਾਰ ਤਿਆਰੀ ਹੋ ਰਹੀ ਆ ਭਾਰਤ ਪਿੱਤੂ ਵਾਸਤੇ ਅੱਜ ਕੀ ਲੱਗਦਾ ਲੋਕਾਂ ਨੂੰ ਬਹੁਤ ਆਸ ਹੈ ਪੂਰੀ ਆਸ ਹੈ ਜੀ ਪੂਰੀ ਆਸ ਹੈ ਬਸਵਾਸ ਹੈ ਸਾਨੂੰ ਸਾਰੇ ਬੰਦਿਆਂ ਤੇ ਅਫਸਰ ਸਾਹਿਬਾਨਾਂ ਤੇ ਵੀ ਬਸਵਾਸ ਹੈ ਵੀ ਸਾਡੀ ਗੱਲ ਪਗਾਉਣਗੇ ਪੂਰੀ ਠੀਕ ਹੈ ਠੀਕ ਹੈ ਜੀ ਉਹਨਾਂ ਨੇ ਮੂੰਚੋਂ ਹੁਣ ਤਾਂ ਨਹੀਂ ਅੱਜ ਤਾਂ ਨਹੀਂ ਕਿਤੇ ਕੱਚਾ ਰਹਿੰਦਾ ਨਾ ਨਹੀਂ ਜੀ ਨਹੀਂ ਨਹੀਂ ਕੋਈ ਅੱਜ ਆਪਾਂ ਨੇ ਇਕੱਠ ਰੱਖਿਆ ਹੁਣ ਆਪਾਂ ਉੱਥੇ ਪਹੁੰਚਦੇ ਆ ਸਾਰੇ ਗੱਠਬੰਧਨ ਸਾਰਾ ਪਿਸਮੋਤੀ ਹੋਊਗਾ ਹਾਂ ਇਕੱਠ ਰਹੇ ਹਾਂ ਜੀ ਇਕੱਠ ਚ ਠੀਕ ਹੈ ਕਿੰਨੇ ਕ ਬਜੇ ਚਾਂਸ ਹੈਗੇ ਨੇ ਤੁਹਾਡੇ ਹਿਸਾਬ ਨਾਲ ਅੱ 12 ਬੰਦੀਆਂ ਦਾ ਟਾਈਮ ਹੈ ਜਿਹੜਾ ਹਾਂ ਠੀਕ ਹੈ ਪਹਿਲਾਂ ਤਾਂ ਡਿਸਕਸ ਹੋਊਗੀ ਆਪਣੀ ਤਾਂ ਇੱਥੇ ਹੋ ਸਕਦਾ ਵੀ ਉਹ ਛੱਡ ਵੀ ਦੇਣ ਆਪਣੇ ਹਾਲ ਨਾ ਹਾਂਜੀ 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 ਜੇ ਉਹਨਾਂ ਨੇ ਨਾ ਵੀ ਛੱਡਿਆ ਕੋਈ ਐਵੇਂ ਦੀ ਗੱਲ ਹੋਈ ਫਿਰ ਅੱਗੇ ਜਿਹੜਾ ਜਿੱਥੇ ਬੰਦੀਆਂ ਫਿਰ ਘਰ ਨਹੀਂ ਆਣੀਆਂ ਜੋ ਵੀ ਟਾਈਮ ਬਣਾਉਣੀਆਂ ਜਿੱਥੇ ਜਿੱਥੇ ਦਾ ਠੀਕ ਹੈ ਪਰ ਅੱਜ ਫਾਈਨਲ ਹੋ ਜਾਊਗਾ ਹਾਂਜੀ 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 ਇਹ ਤਾਂ ਨਹੀਂ ਹੈਗਾ ਵੀ ਫਿਰ ਅੱਗੇ ਦਿਨ ਰੱਖਿਆ ਜਾਊਗਾ ਨਹੀਂ ਨਹੀਂ ਬਸਵਾਸ ਹੈ ਜੀ ਸਾਨੂੰ ਬਸਵਾਸ ਹੈ ਅਫਸਰ ਸਾਹਿਬਾਨਾਂ ਤੇ ਠੀਕ ਹੈ ਚਲੋ ਨੰਬਰਦਾਰ ਸਾਹਿਬ ਫਿਰ ਚੱਲਦੇ ਹਾਂ ਜੀ ਉਧਰ ਦੀ ਕਰਦੇ ਹਾਂ ਤਿਆਰੀ ਤੇ ਮਾਹੌਲ ਤੁਸੀਂ ਦੇਖ ਲਓ ਵੀ ਗੱਡ ਕਿਉਂਕਿ ਕਾਲ ਜਥੇਬੰਦੀਆਂ ਨੇ ਦਿੱਤੀ ਹੋਈ ਹੈ ਕੋਰਡ ਦੋਨੇ ਇਕੱਠੇ ਹੋਣ ਦੀ ਤੇ ਆਪਦੇ ਵੱਲੋਂ ਸਾਰੀ ਤਿਆਰੀ ਹੈ ਟੀਮ ਦੀ ਵੀ ਆਪਾਂ ਇਹਦੇ ਵਿੱਚ ਲੈ ਕੇ ਆਉਣਾ ਹੈਗਾ ਭਾਨੇ ਸਿੱਧੂ ਨੂੰ ਤੇ ਨਾਲ ਜਥੇਬੰਦੀਆਂ ਹੋਣਗੀਆਂ ਤੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਜਾ ਕੇ ਉੱਥੇ ਜਥੇਬੰਦੀਆਂ ਨਾਲ